ਤੇ ਹਰਜੋਤ ਸਿੰਘ ਜੀ, ਖਬਰਾਂ ਦੇ ਵੱਲ ਨੂੰ ਜਿਹੜਾ ਉਹ ਵਧਦੇ ਹਾਂ। ਕੱਲ ਜਦ ਆਪਾਂ ਸ਼ਾਮ ਨੂੰ ਅਪਡੇਟ California ਦੇ ਵਿੱਚ ਗੱਲ ਕਰ ਰਹੇ ਸੀਗੇ, ਤਾਂ ਉਸ ਟਾਈਮ ਦੇ ਉੱਤੇ ਮਨਹੈਟਨ ਦੇ ਵਿੱਚ ਇੱਕ ਸ਼ੂਟਿੰਗ ਵਾਪਰੀ ਸੀਗੀ। ਸੋ ਇਹ ਸ਼ੂਟਿੰਗ ਦੇ ਵਿੱਚ ਕਾਫੀ ਕਹਿੰਦੇ ਵੀ ਨੁਕਸਾਨ ਹੋਇਆ ਆ ਤੇ ਹੁਣ ਜਿਹੜੀਆਂ ਚੀਜ਼ਾਂ ਪਤਾ ਲੱਗ ਰਹੀਆਂ ਆ ਵੀ ਇਹ Manhattan Shooting ਦਾ ਜਿਹੜਾ ਸੀਗਾ, ਉਹ ਸਸਪੈਕਟ ਜਿਹੜਾ ਆ ਉਹ ਇਹ ਕਹਿ ਰਿਹਾ ਵੀ ਮੈਨੂੰ ਕੋਈ ਕ੍ਰੋਨਿਕ ਡਿਜ਼ੀਜ਼ ਸੀਗੀ, Study my Brain. ਉਸਨੇ ਇੱਕ ਨੋਟ ਜਿਹੜਾ ਉਸ ਦਾ ਹਾਸਲ ਹੋਇਆ, ਉਸ ਦੇ ਵਿੱਚ ਉਹਨੇ ਐਨ ਐਫ ਐਲ ਦਾ ਵੀ ਨਾਮ ਲਿਆ ਆ ਤੇ ਆਪਣੀ ਜਿਹੜੀ ਇਹ ਬਿਮਾਰੀ ਸੀ ਟੀ ਈ ਆ ਉਸ ਦਾ ਵੀ ਜਿਹੜਾ ਉਹ ਦੱਸਿਆ ਆ। ਸੋ ਇਹ ਜਿਹੜੀ ਸ਼ੂਟਿੰਗ ਹੋਈ ਸੀ ਤਿੰਨ ਸੌ ਪੰਤਾਲੀ ਪਾਰਕ ਐਵੀਨਿਊ ਦੇ ਉੱਤੇ, ਜਿੱਥੇ ਐਨ ਐਫ ਐਲ ਦਾ ਹੈੱਡਕੁਆਟਰ ਵੀ ਜਿਹੜਾ ਉਹ ਹੈਗਾ ਆ। ਸੋ ਇਸ ਗੋਲੀकांड ਦੇ ਵਿੱਚ ਚਾਰ ਜਣਿਆਂ ਦੀ ਮੌਤ ਹੋਈ ਸੀ, ਪੰਜਵਾਂ ਜਣਾ ਇਸ ਦੇ ਵਿੱਚ ਜ਼ਖਮੀ ਜਿਹੜਾ ਉਹ ਹੋਇਆ ਸੀਗਾ। ਸਸਪੈਕਟ ਦਾ ਨਾਮ ਸ਼ੇਨ ਟਮੂਰਾ ਕਰਕੇ ਜਿਹੜਾ ਉਹ ਦੱਸਿਆ ਜਾਂਦਾ ਹੈ ਤੇ ਕਹਿੰਦੇ ਵੀ ਇਸਨੇ ਆਪਣੇ ਆਪ ਨੂੰ ਬਾਅਦ ਦੇ ਵਿੱਚ ਕਥਿਤ ਤੌਰ ਦੇ ਉੱਤੇ ਸੁਸਾਈਡ ਜਿਹੜਾ ਉਹ ਕਰ ਲਿਆ ਸੀਗਾ। ਐਨ ਐਫ ਐਲ ਦੇ ਹੈੱਡਕੁਆਟਰਸ ਦੇ ਬਾਹਰ ਇਹ ਸਾਰਾ ਕੁਝ ਵਾਪਰਿਆ। ਸ਼ੇਨ ਡਿਵਨ ਟਮੂਰਾ, ਸਤਾਈ ਸਾਲ ਇਸ ਦੀ ਉਮਰ ਆ। ਨਿਊਯਾਰਕ ਪੁਲਿਸ ਡਿਪਾਰਟਮੈਂਟ ਨੇ ਇਸ ਨੂੰ ਆਇਡੈਂਟੀਫਾਈ ਜਿਹੜਾ ਉਹ ਕੀਤਾ ਵੀ ਜਿਹੜਾ ਮਿਡ ਟਾਊਨ ਮੈਨਹੈਟਨ ਦੀ ਆਫਿਸ ਬਿਲਡਿੰਗ ਸ਼ੂਟਰ ਦੇ ਤੌਰ ਦੇ ਉੱਤੇ। ਇਸ ਦੇ ਨੋਟ ਜਿਹੜਾ ਜਿਹੜਾ ਹਰਜੋਤ ਸਿੰਘ ਜੀ, ਇਸ ਦੇ ਵਿੱਚੋਂ ਜਿਹੜਾ ਲੱਭਾ, ਜੇਬ ਚੋਂ ਇਹਦੀ ਚੋਂ ਲੱਭਾ ਆ ਟਮੂਰਾ ਦੀ, ਉਹਦੇ ਵਿੱਚ ਇਸ ਨੇ ਦੋਸ਼ ਲਾਏ ਆ ਐਨ ਐਫ ਐਲ ਦੇ ਉੱਤੇ ਵੀ ਉਹਨਾਂ ਨੇ ਜਿਹੜੇ ਪਲੇਅਰਸ ਦੇ ਬ੍ਰੇਨ ਨੂੰ ਡੇਂਜਰ ਪਹੁੰਚਾਇਆ ਆ ਆਪਣੇ ਪ੍ਰੋਫਿਟਸ ਨੂੰ ਮੈਕਸਿਮਾਈਜ਼ ਕਰਨ ਦੇ ਲਈ, ਤੇ ਕਹਿੰਦੇ ਵੀ ਪਲੇਅਰਸ ਦੇ, ਖਿਡਾਰੀਆਂ ਦੇ ਦਿਮਾਗ ਦੇ ਨਾਲ ਇੱਕ ਹਿਸਾਬ ਦੇ ਨਾਲ ਉਹ ਖੇਡ ਰਹੇ ਆ। ਦੂਜੇ ਪੇਜ ਦੇ ਵਿੱਚ ਸੀ ਟੀ ਈ, ਇਹ ਇੱਕ ਬਹੁਤ ਵਿਵਾਦਿਤ ਤੇ ਬਹੁਤ ਇੱਕ ਕਹਿ ਸਕਦੇ ਹੋ ਵੀ ਕਾਫੀ ਸਟੱਡੀ ਵੀ ਇਸ ਦੇ ਉੱਤੇ ਹੋਈ ਆ ਤੇ ਇਹ ਲਿੰਕ ਪਾਏ ਗਏ ਹੈਗੇ ਆ ਵੀ ਜਦੋਂ ਤੁਸੀਂ ਬਾਰ-ਬਾਰ ਤੁਹਾਡਾ ਸਿਰ ਵੱਜਦਾ ਆ, ਜਦੋਂ ਤੁਸੀਂ ਇਹ ਫੁੱਟਬਾਲ ਖੇਡਦੇ ਆ, ਤਾਂ ਤੁਹਾਨੂੰ ਦਿਮਾਗ ਦੀਆਂ ਜਿਹੜੀਆਂ ਇੰਜਰੀਜ਼ ਇਸ ਦੇ ਵਿੱਚ ਹੋ ਜਾਂਦੀਆਂ ਆ ਤੇ ਇਵੈਂਚੁਅਲੀ ਤੁਸੀਂ ਆਪਣੇ ਬ੍ਰੇਨ ਦੇ ਫੰਕਸ਼ਨਸ ਕਈ ਜਿਹੜੇ ਆ, ਜਿਉਂ-ਜਿਉਂ ਉਮਰ ਤੁਹਾਡੀ ਵੱਧਦੀ ਆ, ਉਹ ਤੁਸੀਂ ਲੂਜ਼ ਕਰਦੇ ਜਾਂਦੇ ਆ। ਟਮੂਰਾ ਨੇ ਆਪਣੇ ਜਿਹੜੇ ਦੂਜੇ ਪੇਜ ਦੇ ਨੋਟ ਦੇ ਵਿੱਚ ਸੀ ਟੀ ਈ ਨੂੰ ਮੈਂਸ਼ਨ ਕੀਤਾ ਤੇ ਫੁੱਟਬਾਲ ਨੂੰ ਬਲੇਮ ਕੀਤਾ ਵੀ ਇਹਦੇ ਕਰਕੇ ਹੀ ਮੇਰੇ ਸਾਰਾ ਕੁਝ ਹੋਇਆ। ਤੀਜੇ ਪੇਜ ਦੇ ਵਿੱਚ ਇਹਨੇ ਮੰਗ ਕੀਤੀ ਸੀ ਵੀ ਮੇਰੇ ਬ੍ਰੇਨ ਨੂੰ, ਮੇਰੇ ਦਿਮਾਗ ਨੂੰ ਜਿਹੜਾ ਆ ਉਹ ਸਟੱਡੀ ਕੀਤਾ ਜਾਵੇ, I am sorry. ਸੋ ਹੁਣ ਹਰਜੋਤ ਸਿੰਘ ਜੀ, ਜੇ ਇਲਾਜ ਦੀ ਜ਼ਰੂਰਤ ਆ, ਉਹਦੇ ਲਈ ਚਾਰ ਪੰਜ ਜਾਣਿਆਂ ਨੂੰ ਮਾਰ ਦੇਣਾ ਉਹ ਤਾਂ ਕੋਈ ਸਿਆਣਪ ਵਾਲੀ ਗੱਲ ਨਹੀਂ ਆ। ਸੋ ਇਹ ਜਿਹੜੀ ਕ੍ਰੋਨਿਕ ਟਰੋਮੈਟਿਕ ਐਂਕਲੀਓਪੈਲੋਪੈਥੀ ਕਰਕੇ ਜਿਹੜੀ ਇਹ ਸੀ ਟੀ ਈ ਨੂੰ ਆਖਿਆ ਜਿਹੜਾ ਉਹ ਜਾਂਦਾ ਆ, ਇਹ ਇੱਕ ਬ੍ਰੇਨ ਡਿਜ਼ੀਜ਼ ਆ ਜੋ ਜਿੱਦਾਂ ਦੱਸਿਆ ਵੀ ਬਾਰ-ਬਾਰ ਜਦੋਂ ਸਿਰ ਦੇ ਉੱਤੇ ਸੱਟ ਲੱਗਦੀ ਆ ਤੇ ਉਸ ਦੇ ਨਾਲ ਲਿੰਕ ਦੇਖੀ ਜਾਂਦੀ ਆ। ਮਿਲਟਰੀ ਵੈਟਰਨਸ, ਐਥਲੀਟਸ, ਜਿਨ੍ਹਾਂ ਦੇ ਵਿੱਚ football players, hockey players, boxers, ਇਹ ਜਿਹੜੇ ਅਕਸਰ ਸੀ ਟੀ ਈ ਤੋਂ ਪੀੜਤ ਹੋ ਜਾਂਦੇ ਆ। ਸੀ ਟੀ ਈ ਕਹਿੰਦੇ ਵੀ ਡਾਇਗਨੋਜ਼ ਨਹੀਂ ਹੁੰਦੀ ਲਿਵਿੰਗ ਪਰਸਨ ਦੇ ਵਿੱਚ ਸਰਟਨਟੀ ਦੇ ਨਾਲ।
ਸੋ ਜਿਹੜੇ ਡਾਕਟਰਸ ਆ, ਉਹ ਸਸਪੈਕਟ ਕਰਦੇ ਆ ਵੀ ਇਹਦੇ ਜਿਹੜੇ ਸਿੰਪਟਮਸ ਤੇ ਜਿਹੜੀ ਹਿਸਟਰੀ ਆ, ਹੈਡ ਟਰਾਮਾ ਦੇ ਨਾਲ ਜੁੜ ਕੇ ਜਿਹੜੀ ਉਹ ਦੇਖੀ ਜਾਂਦੀ ਆ। Memory loss, mood changes, confusion, trouble thinking clearly, ਇਹ ਅ, ਸਾਰੀਆਂ ਚੀਜ਼ਾਂ ਹੈ। ਐਲਏ ਤੋਂ ਜਿਹੜਾ ਹਰਜੋਤ ਸਿੰਘ ਜੀ, ਇਹ ਟਮੂਰਾ ਸੀਗਾ ਸਤਾਈ ਸਾਲ ਦਾ, ਜਿਹਨੇ ਹਾਈ ਸਕੂਲ ਦੇ ਵਿੱਚ ਉੱਥੇ ਫੁੱਟਬਾਲ ਜਿਹੜਾ ਉਹ ਖੇਡਿਆ ਸੀ। ਪ੍ਰੋਫੈਸ਼ਨਲੀ ਤਾਂ ਉਹ ਨਹੀਂ ਖੇਡਿਆ, ਪਰ ਐਨਐਫਐਲ ਦੇ ਹੈੱਡਕੁਆਟਰ ਦੇ ਬਾਹਰ ਜਾ ਕੇ ਇਸਨੇ ਗੋਲੀकांड ਨੂੰ ਇਹ ਅੰਜਾਮ ਜਿਹੜਾ ਉਹ ਅ, ਦੇ ਦਿੱਤਾ। ਪੁਲਿਸ ਨੇ ਇਹ ਦੱਸਿਆ ਵੀ ਕਹਿੰਦੇ ਵੀ ਸਾਡੇ ਕੋਲ ਕੋਈ ਐਵੀਡੈਂਸ ਨਹੀਂ ਆ ਅ, ਵੀ ਜਿਹਦੇ ਵਿੱਚ ਇਹ ਪਤਾ ਲੱਗੇ ਵੀ ਇਸ ਨੂੰ ਕੋਈ ਟਰੋਮੈਟਿਕ ਬ੍ਰੇਨ ਇੰਜਰੀ ਜਿਹੜੀ ਸੀਗੀ ਜਾਂ ਇਸ ਨੂੰ ਸੀਟੀਈ ਜਿਹੜੀ ਉਹ ਸੀਗੀ, ਤੇ ਕਹਿੰਦੇ ਵੀ ਇਸ ਦਾ ਕੋਈ ਡਾਇਰੈਕਟ ਕਨੈਕਸ਼ਨ ਐਨਐਫਐਲ ਦੇ ਨਾਲ ਵੀ ਨਹੀਂ ਜਿਹੜਾ ਉਹ ਸੀਗਾ। ਸੋ ਅ, ਕਹਿੰਦੇ ਵੀ ਅ, ਅ, ਜਿਹੜੀ ਸ਼ੂਟਿੰਗ ਰੈਂਪੇਜ ਜੋ ਚੱਲ ਰਿਹਾ ਸੀਗਾ, ਅ, ਇਸ ਨੇ ਆਪਣੀ ਜਿਹੜੀ ਰੂਡਨ ਮੈਨੇਜਮੈਂਟ ਦੇ ਆਫਿਸਿਸ ਦੇ ਵਿੱਚ ਜਾ ਕੇ ਬਿਲਡਿੰਗ ਦੀ ਤੇਤੀਵੀਂ ਫਲੋਰ ਦੇ ਉੱਤੇ ਜਾ ਕੇ ਆਪਣੇ ਆਪ ਨੂੰ ਆ ਜਿਹੜੀ ਉਹ ਗੋਲੀ ਮਾਰੀ। ਤੇ ਜਿਹੜੇ ਅ, ਨਿਊਯਾਰਕ ਦੇ ਸਿਟੀ ਦੇ ਮੇਅਰ ਐਰਿਕ ਐਡਮਸ ਆ, ਉਹਨਾਂ ਨੇ ਕਿਹਾ ਵੀ ਸਾਨੂੰ ਇਦਾਂ ਲੱਗ ਰਿਹਾ ਵੀ ਇਹ ਜਿਹੜੇ EMPLOYEES ਸੀਗੇ ਐਨਐਫਐਲ ਦੇ, ਉਹਨਾਂ ਨੂੰ ਮਾਰਨਾ ਜਿਹੜਾ ਇਸ ਦੇ ਵਿੱਚ ਚਾਹੁੰਦਾ ਸੀਗਾ। ਸੋ ਕੁੱਲ ਮਿਲਾ ਕੇ ਤਮੂਰਾ ਦੇ ਇਸ ਮਾਸ ਸ਼ੂਟਿੰਗ ਦੇ ਕਰਕੇ, ਗੋਲੀकांਡ ਦੇ ਕਰਕੇ ਚਾਰ ਜਣਿਆਂ ਦੀ ਮੌਤ ਜਿਹੜੀ ਉਹ ਅ, ਹੋ ਚੁੱਕੀ ਆ। ਤਿੰਨ ਜਿਹੜੇ ਆਇਡੈਂਟੀਫਾਈ ਕੀਤੇ ਜਾ ਚੁੱਕੇ ਆ, ਜਿਨ੍ਹਾਂ ਵਿੱਚੋਂ ਇੱਕ ਸਿਕਿਉਰਿਟੀ ਗਾਰਡ ਉਸ ਬਿਲਡਿੰਗ ਦਾ, ਇੱਕ ਐਗਜ਼ੈਕਟਿਵ ਜਿਹੜਾ ਬਲੈਕਸਟੋਨ ਦੇ ਉੱਤੇ ਸੀਗਾ, ਅ, ਜਿਹਦੀ ਕਹਿੰਦੇ ਵੀ ਇੱਕ ਵਾਈਫ ਤੇ ਇੱਕ ਮਮ ਆ, ਤੇ ਇੱਕ ਪੁਲਿਸ ਆਫਸਰ ਜਿਹੜਾ ਕਿ ਅ, ਅ, ਜਿਹਦੇ ਕਹਿੰਦੇ ਵੀ ਦੋ ਬੱਚੇ ਆ ਤੇ ਤੀਜਾ ਔਨ the ਵੇ ਸੀਗਾ, ਇਹਨਾਂ ਦੀ ਜਿਹੜੀ ਉਹ ਮੌਤ ਹੋਈ ਆ। ਤੇ ਪੰਜਵਾਂ ਜਣਾ ਕਹਿੰਦੇ ਆ ਵੀ ਅ, ਜਿਹੜਾ ਵਿਕਟਮ ਆ, ਉਹ ਇਸ ਟਾਈਮ ਹਸਪਤਾਲ ਦੇ ਵਿੱਚ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜ਼ੇਰੇ ਇਲਾਜ ਦੱਸਿਆ ਜਾ ਰਿਹਾ ਹੈਗਾ।
ਜੀ, ਬਹੁਤ ਹੀ ਜਿਹੜੀ ਮਾੜੀ ਖਬਰ ਆ ਉਹ ਆਈ ਹੈਗੀ ਆ।
Hey, we're here with standout running back Shane Tamura from the Granada Hills football team. Big thirty-five thirty-one victory against Kennedy tonight. The battle for Granada Hills. Shane, just talk about uh, you guys get, getting that win tonight. Uh, how, how'd you guys come through?
Uh, we definitely had to stay disciplined. Uh, we were we were down ten zero, and we definitely had to stay disciplined. Our coach kept saying, "Don't hold your heads down, don't hold your heads down." We just had to stay disciplined and come together as a team.
Uh, Shane, uh, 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 a couple of touchdowns for you, including a, a, a huge one late in the game there in the fourth quarter with under four